ਕਿੱਥੇ ਲਾਹੇਗੀ, ਕਿੱਥੇ ਲਾਹੇਗੀ ਨੀ ਸਾਰਾ ਪਿੰਡ ਚੜਿਆ, ਕਿੱਥੇ ਲਾਹੇਗੀ? ਆਂਦੀ ਕੁੜੀਏ ਜਾਂਦੀ ਕੁੜੀਏ, ਆਂਦੀ ਕੁੜੀਏ ਜਾਂਦੀ ਕੁੜੀਏ, ਆਂਦੀ ਕੁੜੀਏ ਜਾਂਦੀ। ਮੈਮ ਨੇ ਇੰਨਾ ਪਿਆਰ ਦਿੱਤਾ, ਪਰ ਆਪ ਇੱਕ ਵਾਰ ਨਹੀਂ ਗੇੜਾ ਦਿੱਤਾ। ਇੱਕ ਖੇਡਦੇ ਹੋਰਾਂ ਦੇ ਮਾਹੀਏ ਤਾਂ ਕੋਟੀ ਕਾਟੀ ਖੇਡਦੇ, ਮੇਰਾ ਤਾਂ ਮਾਹੀਆ ਗਾਉਂਦਾ ਨੀ। ਹਾਏ ਮੈਂ ਮਰਗੀ ਵਾਲਾਂ ਨੂੰ ਜਲ ਲਾਉਂਦਾ ਨੀ, ਹਾਏ ਮੈਂ ਮਰਗੀ ਵਾਲਾਂ ਨੂੰ ਜਲ ਲਾਉਂਦਾ ਨੀ, ਹਾਏ ਮੈਂ ਮਰਗੀ ਵਾਲਾਂ ਨੂੰ ਜਲ ਲਾਉਂਦਾ ਨੀ। ਆਪਾਂ ਕੀ ਕਹਿਣਾ ਸਰ? ਇੱਥੇ ਦੇਖੋ ਮੈਮ, ਇੱਧਰ ਸਰ, ਇੱਥੇ ਸਾਈਡ ਤੇ ਸਰ, ਤੁਸੀਂ ਆ ਜਾਓ। ਟੁੱਟਿਆ ਬਾਗ ਵਿੱਚ ਫੜ ਕੇ ਵੇ ਦੇਖਾ ਸਾਲੀ ਨੇ। ਆਈਆਂ ਸੂਟ ਪਾ ਕੇ ਆਈ ਏ, ਸ਼ਰਾਰਾ ਪਾ ਕੇ ਆਈ ਏ, ਸੋਹਣੀ ਬਿੰਦੀ ਲਾ ਕੇ ਨੀ ਮੈਂ ਗਿੱਧੇ ਵਿੱਚ ਆਈ ਆਂ। ਬਿੰਦੀ ਲਾ ਕੇ ਨੀ ਮੈਂ ਗਿੱਧੇ ਵਿੱਚ ਆਈ ਆਂ, ਬਿੰਦੀ ਲਾ ਕੇ ਨੀ ਮੈਂ ਗਿੱਧੇ ਵਿੱਚ ਆਈ ਆਂ, ਬਿੰਦੀ ਲਾ ਕੇ ਨੀ ਮੈਂ ਗਿੱਧੇ ਵਿੱਚ ਆਈ ਆਂ। ਚੰਨੇ ਉੱਤੇ ਛੰਨਾ ਛੰਨਾ ਭਰੇ ਆਏ ਖੀਰ ਦਾ, ਚੰਨੇ ਉੱਤੇ ਛੰਨਾ ਛੰਨਾ ਭਰੇ ਆਏ ਖੀਰ ਦਾ। ਇਹ ਬੋਲੀ ਇਹਨਾਂ ਵਾਸਤੇ ਹੈ। ਕੀ ਕਹਿਣਾ? ਗਿੱਧੇ ਵਾਲੀ ਬੀਟ।
ਮਹਾਰਾਜਾ ਦੋ ਵੱਡੀ ਹੱਲੇ ਕਾਲਜਾ ਮੰਡੀਰ ਦਾ, ਮਹਾਰਾਜਾ ਦੋ ਵੱਡੀ ਹੱਲੇ ਕਾਲਜਾ ਮੰਡੀਰ ਦਾ, ਮਹਾਰਾਜਾ ਦੋ ਵੱਡੀ ਹੱਲੇ ਕਾਲਜਾ ਮੰਡੀਰ ਦਾ, ਮਹਾਰਾਜਾ ਦੋ ਵੱਡੀ ਹੱਲੇ ਕਾਲਜਾ ਮੰਡੀਰ ਦਾ। ਇਹਨਾਂ ਨੇ ਸਾਰਿਆਂ ਨੂੰ ਪਤਾ ਹੈ। ਉੱਚੀ ਏ ਨੀ ਲੰਮੀ ਏ ਸੁਣ ਮੁਟਿਆਰੇ, ਉੱਚੀ ਏ ਨੀ ਲੰਮੀ ਏ ਸੁਣ ਮੁਟਿਆਰੇ, ਸੋਹਣੀ ਸੁਨੱਖੀ ਏ ਸੁਣ ਮੁਟਿਆਰੇ, ਸੋਹਣੀ ਸੁਨੱਖੀ ਏ ਨੀ ਸੁਣ ਮੁਟਿਆਰੇ। ਜਦੋਂ ਜਵਾਨੀ ਚੜ੍ਹਦੀ ਸੀ, ਮੈਂ ਵੀ ਉੱਡਣ ਨਾਗ ਵਾਂਗੂ ਲੜਦੀ ਸੀ, ਮੈਂ ਵੀ ਉੱਡਣ ਨਾਗ ਵਾਂਗੂ ਲੜਦੀ ਸੀ, ਮੈਂ ਵੀ ਉੱਡਣ ਨਾਗ ਵਾਂਗੂ ਲੜਦੀ ਸੀ।
ਕੱਲੀ ਵਾਂਗੂ ਛੜਕਦੀ। ਸੱਸ ਮੇਰੀ ਨੇ ਦਲੀਆ ਧਰਿਆ, ਸੱਸ ਮੇਰੀ ਨੇ ਦਲੀਆ ਧਰਿਆ, ਮੈਨੂੰ ਦਿੱਤਾ ਕੋਟ ਕੋਟ, ਮੈਂ ਹੋ ਗਈ ਵੇ ਲੋਟ ਪੋਟ, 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 ਮੈਂ ਹੋ ਗਈ ਵੇ। ਸੱਸ ਮੇਰੀ ਨੇ ਮੁੰਡੇ ਵੰਡੇ, ਸੱਸ ਮੇਰੀ ਨੇ ਮੁੰਡੇ ਵੰਡੇ, ਮੈਨੂੰ ਦਿੱਤਾ ਗੁਲਾਬੀ, ਭਲਾ ਮੈਂ ਗੁਲਾਬੀ ਜੋਗੀ ਆਂ, ਭਲਾ ਮੈਂ ਗੁਲਾਬੀ।
ਅੱਛਾ ਜੀ।
ਹਾਂ ਹਾਂ ਠੀਕ ਹੈ।
ਮੈਂ ਕਿਹਾ ਕਿੱਥੇ ਨੂੰ ਚੱਲਿਆ ਚੰਦਪੁਰ ਨੂੰ, ਮੈਂ ਕਿਹਾ ਡੰਡੀਆਂ ਕਰਾ ਦੇ ਚੰਦਪੁਰ ਨੂੰ, ਮੈਂ ਕਿਹਾ ਡੰਡੀਆਂ ਕਰਾ ਦੇ ਚੰਦਪੁਰ ਨੂੰ, ਮੈਂ ਕਿਹਾ ਡੰਡੀਆਂ ਕਰਾ ਦੇ।
ਤੂੰ ਕਿਉਂ ਖੜੀ ਚੁੱਪ ਕੀਤੀ? ਤੇਰੀ ਹਾਣ ਦੇ ਮੁੰਡੇ ਨਾਲ ਮੈਨੂੰ ਲੱਗਦਾ ਲੱਗੀ ਆ ਪ੍ਰੀਤੀ। ਹਾਣ ਦੇ ਮੁੰਡੇ ਨਾਲ ਲੱਗੀ ਆ ਪ੍ਰੀਤੀ। ਤੇਰੀ ਲੜਦੇ ਆ ਮਾਪੇ, ਤੇਰੀ ਜਾਨ ਨੂੰ ਸਿਆਪੇ। ਆ ਲੈ ਜਾ ਨੀ ਸੁਰਮਾ ਸਾਰਿਆਂ ਦੇ ਪਾਵੀਂ, ਅੱਖਾਂ 'ਚ ਅੱਖਾਂ 'ਚ ਸਾਰਿਆਂ ਦੇ ਪਾਵੀਂ। ਤੇਰੇ ਮਸਲੇ ਦਾ ਹੱਲ ਅਸੀਂ ਲੈ ਕੇ ਆਏ ਆ, ਡਾਕਟਰ ਆਏ ਆ ਜੀ, ਡਾਕਟਰ ਆਏ ਆ, ਡਾਕਟਰ ਆਏ ਆ ਵੀ ਡਾਕਟਰ ਆਏ ਆ। ਨਹੀਂ ਮਾਸੀ, ਸੂਈ ਲਾ ਲਓ, ਆ ਲਓ ਜੀ ਸੂਈ, ਕੰਪਾਊਂਡਰ ਲਾਊਗਾ ਮੇਰਾ ਨਾਲ, ਕੰਪਾਊਂਡਰ ਵੀ ਰੱਖੀਦਾ ਨਵਾਂ ਨਾ। ਸੂਈ ਲਾ ਕੇ ਚੱਲੋ ਇਹਨਾਂ। ਆ ਇੱਕ ਛੋਟੀ ਮਾਮੀ ਹੈ, ਛੋਟੀ ਮਾਮੀ, ਇਹ ਤਾਂ ਥੋੜੀ ਤੇਜ਼ ਲੱਗਦੀ ਹੈ। ਇਹਦਾ ਇਹਦੀ ਧੜਕਣ ਬਹੁਤ।
ਜ਼ਿਆਦਾ ਤੇਜ਼ ਹੈ, ਜ਼ਿਆਦਾ ਤੇਜ਼ ਚੱਲ ਰਹੀ ਹੈ ਧੜਕਣ ਇਹਦੀ। ਹਾਂ ਹਾਂ, ਨਬਜ਼ ਵੀ ਬਹੁਤ ਤੇਜ਼ ਹੈ।
ਆਪਦੀ ਵੀ ਧੜਕਣ ਦੇਖ ਲਓ, ਤੁਹਾਡੀ ਵਧੀਆ ਲੱਗਦੀ ਹੈ ਸਾਨੂੰ ਤਾਂ।
ਅਸੀਂ ਵਧੀਆ, ਅਸੀਂ ਗੋਲੀਆਂ ਗੋਲੀਆਂ ਖਾ ਕੇ।
ਅਸੀਂ ਤੁਹਾਡੇ ਵੀ ਵਧਾ ਦਿੰਦੇ ਜੀ।
ਤੇਰਾ ਲੜਦਾ ਏ ਜੇਠ, ਤੇਰਾ ਲੜਦਾ ਏ ਜੇਠ, ਮੈਨੂੰ ਪਤਾ ਚੱਲ ਗਿਆ, ਨਬਜ਼ ਤੋਂ ਪਤਾ ਚੱਲ ਗਿਆ। ਤੇਰਾ ਲੜਦਾ ਏ ਜੇਠ, ਤੂੰ ਵੀ ਉਹਦੇ ਵੱਲ ਵੇਖ। ਲੜਦਾ ਏ ਜੇਠ, ਤੂੰ ਵੀ ਉਹਦੇ ਵੱਲ ਵੇਖ, ਨਿੱਤ ਨਵੇਂ ਨਵੇਂ ਸੂਟ ਪਾ ਕੇ ਉਹਨੂੰ ਵਿਖਾਵੀਂ। ਤੇਰੇ ਮਸਲੇ ਦਾ ਹੱਲ ਅਸੀਂ ਲੈ ਕੇ ਆਏ ਐ, ਡਾਕਟਰ ਆਏ ਵੀ ਡਾਕਟਰ ਆਏ, ਡਾਕਟਰ ਆਏ। ਹੱਥ 'ਚ
ਦਾਦਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਦਾਦਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ।
ਹੈਂ? ਉਹ ਕਹਿੰਦੇ, ਕਹਿੰਦੀ ਮੈਂ ਤਾਂ ਜਿੱਦਣ ਜਾਗੋ ਹੋਈ ਆ ਹਰਾ ਲਹਿੰਗਾ ਪਾਉਂਗੀ, ਹਰਾ ਲਹਿੰਗਾ ਤੇ ਲਾਲ ਨਵਾਂ ਸਮਾਉਣਾ। ਡਾਕਟਰ ਸਾਹਿਬ ਕਹਿੰਦੇ ਤੂੰ ਸ਼ਰਾਰਾ ਪਾ ਲਾ, ਗਰਾਰਾ ਪਾ ਲਾ, ਤੇਰੇ ਕੋਲ ਦਸ ਡਰੈਸਾਂ ਵੀ ਆ, ਤੂੰ ਉਹ ਪਾ ਲਾ। ਹੈ ਪਾਪਾ ਇਹ ਕਿੱਥੇ ਮੰਨਦੀ ਸੀ? ਇਹ ਕਹਿੰਦੀ ਮੈਂ ਤਾਂ ਹਰਾ ਲਹਿੰਗਾ ਹੀ ਲੈਣਾ। ਡਾਕਟਰ ਸਾਹਿਬ ਨੂੰ ਆ ਗਿਆ ਗੁੱਸਾ, ਉਹਨਾਂ ਨੇ ਖੜਕਾਤੀ।
ਓਕੇ।
ਭਾਈ ਪਿੰਕੀ ਤਾਂ ਹੋ ਕੇ ਗੁੱਸੇ ਚਲੀ ਗਈ ਉੱਥੋਂ। ਪਿੰਕੀ ਮੂਰੇ ਮੂਰੇ, ਡਾਕਟਰ ਸਾਹਿਬ ਪਿੱਛੇ ਪਿੱਛੇ। ਉਹ ਕਿੱਥੇ ਡਾਹ ਦਿੰਦੀ ਆ ਤਾਂ ਹੋ ਗਈ ਹੋ ਗਈ। ਡਾਕਟਰ ਸਾਹਿਬ ਤਾਂ ਵਿਚਾਰੇ ਘਬਰਾਏ ਹੋਏ ਵੀ ਇਹ ਤਾਂ ਗਈ ਛੱਡ ਕੇ। ਹੁਣ ਉਹ ਤੇਜਵੰਤ ਵੀਰ ਜੀ ਨੂੰ ਕਹਿ, ਫੜੀ ਜਾਣਾ ਫੜੀ ਗਈ ਜਾਣਾ ਗਈ, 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 ਫੜੀ ਜਾਣਾ ਫੜੀ ਗਈ ਜਾਣਾ ਗਈ।
ਇਹ ਨਾ ਲਾਡੀ ਆਈ ਨਿਊ ਜਰਸੀ ਤੋਂ ਤੇ ਪਟਿਆਲੇ ਚਲੀ ਗਈ, ਛੋਟੀ ਮਾਮੀ ਨੂੰ ਨਾਲ ਲੈ ਲਿਆ। ਕਹਿੰਦੇ ਆਪਾਂ ਤਾਂ ਨਾ ਸ਼ਾਪਿੰਗ ਕਰਨ ਜਾਣੀ ਹੈ ਨਿਸ਼ਾਨ ਦੇ ਵਿਆਹ ਤੇ। ਠੀਕ ਹੈ, ਚਲੀਆਂ ਗਈਆਂ। ਕਹਿੰਦੀਆਂ ਪਟਿਆਲਿਓਂ ਨਹੀਂ ਕਰਨੀ, ਲੁਧਿਆਣਿਓਂ ਕਰਨੀ ਹੈ। ਪਟਿਆਲਿਓਂ ਤਾਂ ਕੁੜੀ ਵਾਲਿਆਂ ਨੇ ਵੀ ਕੀਤੀ ਹੋਣੀ ਹੈ, ਆਪਾਂ ਚੱਲਦੇ ਹਾਂ ਲੁਧਿਆਣੇ। ਇਹ ਚੱਲ ਗਈਆਂ ਜੀ ਲੁਧਿਆਣੇ ਸ਼ਾਪਿੰਗ ਕਰਨ।
ਇਹਨਾਂ ਨੂੰ ਬਾਹਰਲਿਆਂ ਨੂੰ ਕੀ ਪਤਾ, ਕਿਤੇ ਭਾਵੇਂ ਭੁੱਚੋ ਮੰਡੀ ਲੈ ਜਾਓ ਤਾਂ ਵੀ ਉੱਠ ਜਾਊਗੀ, ਉੱਥੋਂ ਵੀ ਕਰ ਲੈਣਗੇ।
ਹਾਂ, ਕੁਛ ਨਹੀਂ।
ਇਹਨੂੰ ਇਹਨੂੰ ਇਹ ਚੰਗੀ ਤਰ੍ਹਾਂ ਜਾਣਦੀ ਆ ਪੁੱਛੇ ਮੰਡੀ।
ਅੱਛਾ, ਇਹਨਾਂ ਨੇ ਨਾ ਜਾ ਕੇ ਨਾ ਗਈਆਂ, ਤੁਰਦੀਆਂ ਤੁਰਦੀਆਂ ਨੇ ਦੁਪਹਿਰ ਕਰ ਲਈ, ਦੁਪਹਿਰ ਕਰ ਲਈ ਤੇ ਭੀੜ ਹੋ ਗਈ ਇੰਨੀ ਬੱਸ 'ਚ।
ਉੱਥੇ ਜਾਣਾ ਸੀ।
ਠੀਕ ਹੈ, ਬੱਸ 'ਚ ਧੱਕਮ ਧੱਕੀ, ਉੱਠ ਗਈਆਂ ਇੱਧਰ ਇੱਧਰ ਇੱਧਰ। ਉਹ ਜਿਹੜਾ ਡਰਾਈਵਰ ਟਿਕਟ ਨਹੀਂ ਕਟਾਈ, ਬਹਿ ਗਿਆ, ਜਲਦੀ ਜਲਦੀ 'ਚ ਬਹਿ ਗਈਆਂ ਗੱਡ- ਬੱਸ 'ਚ। ਤੇ ਜਦੋਂ ਆਇਆ ਕੰਡਕਟਰ, ਕੰਡਕਟਰ ਕਹਿੰਦਾ ਬੀਬੀ ਟਿਕਟ ਟਿਕਟ ਵਿਖਾ। ਇਹ ਕਹਿੰਦੀ ਲਾਡੀ ਕਹਿੰਦੀ ਅੱਛਾ ਟਿਕਟ ਵੀ ਕਟਾਉਣੀ ਸੀ।
ਲਾਡੀ ਕਹਦੇ ਆਏਂ ਝੱਕ ਕੇ,
ਅਸੀਂ ਤੇ ਉੱਥੇ ਨਿਊ ਜਰਸੀ ਫ੍ਰੀ ਚੜ ਜਾਂਦੇ ਆ।
ਲਾਡੀ ਲਾਡੀ ਕਹਿੰਦੀ ਕਦੇ ਇੱਧਰ ਅੱਖ ਮਾਰੇ ਵੀ ਸ਼ਾਇਦ ਇਹ ਦੇ ਦੂਗਾ ਟਿਕਟ, ਕਦੇ ਇੱਧਰ ਅੱਖ ਮਾਰੇ ਵੀ ਇਹ ਟਿਕਟ ਦੇ ਦੂਗਾ।
ਇੱਧਰ ਰੱਖ ਵਾਰ। ਤੇ ਇਹਨੇ ਨਾ ਅਹ ਛੋਟੀ ਮਾਮੀ ਅੱਗੇ ਬੈਠੀ ਸੀ, ਇਹ ਪਿੱਛੇ ਬੈਠੀ ਸੀ। ਇਹ ਕਹਿੰਦੀ ਵੀ ਇਹ ਭਾਬੀ ਆ ਦੇਖ, ਮੈਨੂੰ ਕਹੀ ਨਾ ਟਿਕਟ ਕਟਾ ਲਾ ਹੈ। ਤੇ ਇਹ ਕਹਿੰਦੀ ਅੱਛਾ ਟਿਕਟ ਕਟਾਉਣੀ ਪੈਣੀ ਹੈ। ਉਹ ਕੰਡਕਟਰ ਕਹਿੰਦਾ ਹਾਂਜੀ ਟਿਕਟ ਕਟਾਉਣੀ ਪੈਣੀ ਹੈ, ਜਾਂ ਤਾਂ ਟਿਕਟ ਕਟਾ ਬੀਬੀ, ਜੱਫੀ ਪਾ ਬੀਬੀ।
ਟਿਕਟ ਕਟਾ ਬੀਬੀ, ਨਹੀਂ ਤੇ ਪਾ ਬੀਬੀ, ਟਿਕਟ ਕਟਾ ਬੀਬੀ, ਜੱਫੀ ਪਾ ਬੀਬੀ। ਅੱਗੋਂ ਕੀ ਕਹਿੰਦੀ ਆ ਇਹ?
ਫੇਰ ਫੇਰ ਬਈ ਇਹ ਬੱਸ ਚੋਂ ਤਾਂ ਗਈਆਂ ਉੱਤਰ, ਉੱਥੇ ਜਾ ਕੇ ਲੱਗ ਗਈ ਇਹਨਾਂ ਨੂੰ ਭੁੱਖ। ਉੱਥੇ ਨਾ ਹਲਵਾਈ ਦੀ ਦੁਕਾਨ ਆ ਗਈ। ਲਾਡੀ ਉਹਨੂੰ ਕਹਿੰਦੀ ਭਾਬੀ ਭੁੱਖ ਲੱਗੀ ਆ। ਕਹਿੰਦੀ ਆ ਹੌਲੀ ਦੇਣੇ ਲੱਡੂ ਚੱਕ ਲਾ। ਭਾਈ ਸੀ ਸ਼ੈਤਾਨ।
ਭਾਈ ਨੇ ਦੇਖ ਲਿਆ।
ਭਾਈ ਜਦੋਂ ਲਾਡੀ ਨੇ ਚੱਕਿਆ ਲੱਡੂ, ਭਾਈ ਨੇ ਲਿਆ ਦੇਖ, ਭਾਈ ਨੇ ਮਾਰੀ
ਹਾਂ, ਅੱਖ, ਕਹਿੰਦਾ ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।